ਸਤਿ ਸ੍ਰੀ ਅਕਾਲ, welcome my YouTube channel. Sat Sri ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਕਹਿ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਭਾਜੀ।
ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੋਗ।
ਦਾ ਸਾਡੇ ਬਲੌਗ 'ਚ।
ਭਾਜੀ ਥੋੜਾ ਵੇਖਦੇ, ਬੀਬੀਆਂ ਵੀ ਦੇਖਦੀਆਂ ਵੀ ਕਹਿ ਸਾਰੇ ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਕਹਿ ਕੇ।
ਸਾਰੀਆਂ ਭੈਣਾਂ ਔਰ ਬੀਬੀਆਂ ਨੂੰ, ਮਾਤਾਵਾਂ ਨੂੰ, ਸਾਰਿਆਂ ਨੂੰ ਮੇਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੈ, ਆਪਾਂ ਚੱਲੇ ਹੁਣ ਡਿਊਟੀ ਤੇ ਕੰਮ ਕਾਜ ਕਰਨ ਦਿਆ ਕਰੋ।
ਠੀਕ, ਓਕੇ। ਹਾਂ,
ਇਹਨਾਂ ਮੁੰਡਿਆਂ ਨੂੰ ਕੰਮ ਕੁਮ ਕਰਦਾ ਨਹੀਂ ਕੁਛ ਵੀ ਹੈ।
ਤੂੰ ਬੜਾ ਕਰਦਾ ਨਾ।
ਮੈਂ ਹੀ ਕੰਮ ਕਰਦਾ ਸਾਰਾ ਉੱਥੇ।
ਆ ਤੇ ਕੀ
ਓਏ ਲੈ ਕਰੀਂ ਦੀ ਚਾਬੀ ਲੈ ਲਈਏ, ਚੇਤਾ ਆ ਗਿਆ।
ਆਪਾਂ ਚੱਲੇ ਹੁਣ ਡਿਊਟੀ। ਅੱਜ ਜਾ ਕੇ ਆਪਾਂ ਕੀ ਕੀ ਕਰਦੇ ਆ ਤੁਹਾਨੂੰ ਦਿਖਾਉਣੇ ਬਲੌਗ ਦੇ ਰਾਹੀਂ।
ਸੋਨਾ ਸਿੰਘ ਖੋਲਣਾ ਉੱਥੇ,
ਤੁਸੀਂ ਤੁਸੀਂ ਆਪਣੇ ਨਾਲ ਲਾਓ ਜੁੜੇ।
ਸੋਨਾ ਸਿੰਘ ਨਹੀਂ ਖੋਲਣਾ ਉੱਥੇ।
ਸੋਹਣਾ ਸਿੰਘ I am shoes shoes new shoes,
New shoes, safety shoe, ਕੰਮ ਵਾਲੇ ਵੀਰ, ਕੰਮ ਵਾਲੇ, ਕੰਮ ਵਾਲੇ ਸ਼ੂ
safety shoe. ਕੰਮ ਵਾਲੇ, ਕੰਮ ਵਾਲੇ, ਕੰਮ ਵਾਲੇ ਸ਼ੂ।
ਲਿਬੜ ਕੇ ਪਾਲਸ਼ ਲੈਣਾ ਪੈਣਾ ਹੁਣ।
ਆ ਤੂੰ ਲਪੇਟ ਤੇ ਮੇਰੇ ਜੀ।
ਮੈਂ ਲਿਬੜੇ, ਤੂੰ ਲਿਬੜੇ ਸਾਲਾ ਮੇਰੇ। ਓਏ ਬਹੁਤ ਗਰਮੀ ਆ ਕਸਮ ਇੱਥੇ ਤੇ, ਗਰਮੀ ਬਹੁਤ ਹੈ।
ਤੇ ਹੈ ਆਪਾਂ ਹੁਣ ਚੱਲੇ ਆ, ਤੁਸੀਂ ਜਾਓ ਜੁੜੇ ਆਪਣੇ ਨਾਲ ਤੇ ਆਪਾਂ ਯਾਰ।
ਜੁੜੇ ਰਹੋ ਸਾਡੇ ਨਵੇਂ ਬਲੌਗ ਨਾਲ, ਨਵੇਂ ਤੋਂ ਨਵੀਆਂ ਵੀਡੀਓ ਤੁਹਾਨੂੰ ਆਉਂਦੀ ਰਹੂਗੀਆਂ।
ਹਾਂ, ਸਬਸਕ੍ਰਾਈਬ ਕਰੋ ਚੈਨਲ ਨੂੰ ਵੱਧ ਤੋਂ ਵੱਧ, ਕਮੈਂਟ ਕਰ ਕਮੈਂਟ ਕਰਕੇ ਜਾਇਆ ਕਰੋ।
ਹਾਂ, ਸਬਸਕ੍ਰਾਈਬ ਚੈਨਲ ਮੇਰਾ ਵੀ ਕਰ ਦਿਓ।
ਇਹਦਾ ਚੈਨਲ ਨਹੀਂ ਹੈਗਾ, ਇਹ ਤੇ ਐਵੇਂ ਕੁੱਤਾ ਭੌਂਕਦਾ।
ਐ ਸ਼ੰਮੀ ਜੰਮੂ ਵਾਲਾ ਚੈਨਲ ਹੈਗਾ, ਸ਼ੰਮੀ ਬਦਮਾਸ਼ ਜੰਮੂ ਵਾਲਾ।
ਸ਼ੰਮੀ ਸ਼ੰਮੀ ਬਦਮਾਸ਼।
ਕੀ ਨਾਂ ਹੈ ਅੱਗੇ ਚੇਤਾ ਭੁੱਲ ਗਿਆ।
ਚਲੋ ਵੀ ਮਿੱਤਰੋ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਆ ਦੇਖ, ਇੱਕ ਇੱਥੇ ਪਿਆ ਰੱਜਿਆ।
ਰੱਜਿਆ ਸਵੇਰੇ ਸਵੇਰੇ ਕੁੜੀ ਐ ਵੇਲਾ ਰੱਜਿਆ ਫਿਰਦਾ।
ਚਲੋ ਵੀ ਮਿਲਦੇ ਅੱਗੇ ਮਿੱਤਰੋ।
ਮਜ਼ਾ ਲਈਦੇ ਜ਼ਿੰਦਗੀ।
ਆਪਣੀ ਉਹ ਵਾਲੀ ਕ੍ਰੇਨ ਫੇਰ ਦੇ ਗਈ ਆਪਾਂ ਨੂੰ ਧੋਖਾ। ਤੇ ਅੱਜ ਇਹ ਮੁੰਡੇ ਦੀ ਟੌਰ ਦੇਖੋ, ਜੈਕਟ ਜੁਕਟ ਪਵਾਤੀ ਇਹਨੂੰ, ਬੂਟ ਨਵੇਂ ਬਿਲਕੁਲ, ਜੈਕਟ। ਤੁਹਾਡਾ ਕੀ ਕਹਿਣਾ ਚਾਹੁੰਦੇ ਤੁਸੀਂ? ਓਕੇ, ਸੇਫਟੀ ਚ ਹੋ ਗਏ?
ਬੜਾ ਬੇਕਾਰ ਜਿਹਾ ਲੱਗਣ ਡਿਆ, ਫੁੱਲ ਸੇਫਟੀ ਚ ਹੋ ਗਈ।
ਹੈਲਮਟ ਨਹੀਂ ਹੈਗਾ, ਟੋਪਾ ਨਹੀਂ ਪਾਇਆ।
ਹੈਲਮਟ ਟੋਪਾ ਨਹੀਂ ਪਾਇਆ ਵਾ, ਬਸ ਟੋ ਟੋਪਾ ਪਾਣਾ ਰਹਿ ਗਿਆ।
ਬਾਕੀ ਬਾਕੀ ਓਕੇ ਰਿਪੋਰਟ ਆ। ਤੇ ਇਹ ਕ੍ਰੇਨ ਹੋਈ ਬ੍ਰੇਕ ਡਾਊਨ ਤੇ ਇਹਦਾ ਆਪਾਂ ਹੁਣ ਟਰੀਟਮੈਂਟ ਕਰਨਾ ਸ਼ੁਰੂ। ਉਧਰ ਗੈਂਡਰੀ ਲਾਉਣ ਲੱਗੇ ਆ ਇਸ ਸਾਈਡ ਵੀ। ਮੈਂ ਤਾਂ ਨਾ ਲੰਮੀ ਗੈਂਡਰੀ ਲਾ ਲੈਂਦੇ, ਗੈਂਡਰੀਆਂ ਨਾਲ ਲੋਡ ਕਰਨ
ਇਹ ਕਹਿੰਦੇ ਨਾ ਲੋਡ ਕਰਨੇ ਕੱਢ ਰਹੇ ਵੀ ਆਈ ਬੈਟਰੀ। ਹਾਂ,
ਨਾ, ਸ਼ਟਰਿੰਗ ਕੱਢਣ ਨੂੰ ਛੋਟੀ ਗੈਂਡਰੀ। ਓ ਹਾਏ ਹਾਏ, ਗੁੱਸਾ ਡਿਲੀਟ ਕਰਤੀ ਆ,
ਇੰਜਨ ਆਇਲ ਤੇਰਾ ਕ੍ਰੇਨ ਚ ਹੈ ਬਾ।
ਡਿਲੀਟ ਕਰਤੀ ਆ।
ਹੈਂ, ਕਿਹੜਾ ਬਾਲਟੀ ਕਿ ਬਾਲਟੀ ਕਿੱਧਰ ਰੱਖੀ ਦੀ?
ਪਾ ਕਰ ਗਿਆ ਗੁੱਸਾ, ਕਹਿੰਦਾ ਮੇਰੀ ਵੀਡੀਓ ਨਾ ਬਣਾਵੇ।
ਆਹੋ ਚੱਲ ਦੇ ਮੈਨੂੰ ਹੁਣ ਪਜਾਮਾ
ਓਏ ਮਿਸਤਰੀ ਦੀ ਇੱਕ ਵੀਡੀਓ, ਮਿਸਤਰੀ ਦੀ ਇੱਕ ਵੀਡੀਓ ਬਣਾਈ ਹੈ।
ਹਾਂ
ਚੱਲ ਤੋਂ ਜਿਹੜਾ ਆਪਣਾ ਆਇਆ ਸੀ ਸਮਾਨ ਦੂਜੀ ਕ੍ਰੇਨ ਦਾ, ਫੇਰ ਇੱਕ ਕ੍ਰੇਨ ਹੋਰ ਆ ਗਈ ਅਮਰੀਕਨ, ਇਹਦਾ ਸਮਾਨ ਆਇਆ ਜਿਹੜਾ ਉਹ ਦੇ ਲਾਉਣ। ਬੂਮ ਲੱਥ ਗਿਆ, ਕਾਊਂਟਰ ਵੇਟ ਲਾਉਣੇ, ਕੈਮਨ ਬਾਅਦ ਚੋਂ ਲਾਵਾਂਗੇ। ਤੇ ਇਹਨੂੰ ਖਾਲੀ ਕਰਕੇ ਬਾਅਦ ਦੇਖਦੇ ਹਾਂ ਕੀ ਹੁੰਦਾ, ਕੀ ਸਮਾਚਾਰ ਬਣਦਾ। ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਅੱਜ ਦਾ ਬਲੌਗ ਕਰੋ ਇੰਜੋਏ ਆਪਾਂ। ਬਾਕੀ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਤੇ ਸ਼ਮੀ ਬਦਮਾਸ਼ ਚਲਾਉਂਦਾ ਕ੍ਰੇਨ, ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਆ ਕਰੋ ਤੁਹਾਨੂੰ ਬਲੌਗ ਕਿੱਦਾਂ ਦਾ ਲੱਗਦਾ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਵੱਧ ਤੋਂ ਵੱਧ। ਤੇ ਬਾਕੀ ਆਪਾਂ ਜਿੰਨਾ ਚਿਰ ਇੱਥੇ ਆ ਗਏ ਹਾਂ, ਤਿੰਨ ਕੁ ਮਹੀਨੇ ਚਾਰ ਬਸ, ਉਸ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਪਿੰਡ। ਗਰਮੀ ਬਹੁਤ ਹੈ ਇੱਥੇ, ਔਖੇ ਸੌਖੇ ਡਿਊਟੀ ਕਰਨਾ ਬਹੁਤ ਔਖਾ ਕੰਮ। ਗਰਮੀ 'ਚ ਕਰਨਾ, ਗਰਮੀ 'ਚ ਕੰਮ ਕਰਨਾ ਸਭ ਤੋਂ ਔਖਾ। ਤੇ ਜਿਹੜੇ ਪੈਸੇ ਮੰਗਣ ਵਾਲੇ ਉਹ ਮੂੰਹ ਮਾਰ ਕੇ ਪੈਸੇ ਮੰਗਦੇ ਨੇ, ਸਾਨੂੰ ਪੰਜ ਹਜ਼ਾਰ ਦੇ ਦਿਓ। ਹਾਂ ਦੋਵੇਂ ਪਾਸੇ, ਕੋਈ ਕਹਿੰਦਾ ਪੰਜ ਦੇ ਦੇ, ਕੋਈ ਕਹਿੰਦਾ ਦਸ ਦੇ ਦੇ, ਤੇ ਜੇ ਨਾ ਦੇਈਏ ਮੁੜ ਕੇ ਮੂੰਹ ਬਣਾ ਲੈਂਦੇ। ਕਈ ਇਹੋ ਜਿਹੇ ਬੰਦੇ ਆ ਕਿ ਮੇਰੇ ਤੋਂ ਪੈਸੇ ਮੰਗਦੇ, ਮੈਂ ਜਵਾਬ ਦਿੱਤਾ ਤੇ ਹੁਣ ਮੈਂ ਮੇਰਾ ਫੋਨ ਹੀ ਚੁੱਕਣੋਂ ਹਟ ਗਏ, ਮੈਸੇਜ ਕੁਛ ਨਹੀਂ। ਚੱਲ ਛੱਡ, ਆਪਾਂ ਵੀ ਛੱਡਤਾ, ਜਾਓ ਵੀ ਐਸ਼ ਕਰੋ, ਮਜ਼ੇ ਕਰੋ, ਹੁਣ ਨਹੀਂ ਆਪਾਂ ਕਿਸੇ ਨੂੰ ਮੂੰਹ ਲਾਉਣਾ। ਤੇ ਬਾਕੀ ਕਈ ਬੰਦਿਆਂ ਦੇ ਮੈਂ ਇਹੋ ਜਿਹਾ ਕੰਮ ਆਇਆ ਤੇ ਜਦੋਂ ਮੈਂ ਕੰਮ ਉਹਨਾਂ ਦਾ ਕਢਾ ਕੇ ਦਿੱਤਾ, ਪੈਸੇ ਜਿੱਦਾਂ ਵੀ ਮੇਰੇ ਕੋਲ ਹੈਗੇ, ਚੱਲ ਮੈਂ ਔਖੇ ਸੌਖੇ ਹੋ ਕੇ ਕਰਕੇ ਜਦੋਂ ਮੈਂ ਆਪ ਮੰਗੇ ਹੁਣ, ਤੇ ਹੁਣ ਜਵਾਨ ਜੀ ਗਾੜੀਆਂ ਉਂਗਲਾਂ ਜਿਹੀਆਂ, ਉਹ ਮੈਸੇਜ ਨਹੀਂ ਕਰਦੇ ਹੁੰਦੇ ਐ ਉਂਗਲਾਂ ਜਿਹੀਆਂ ਕਰਕੇ ਤਾਂ ਖੜੇ ਉਹ ਭੇਜ ਦਿੰਦੇ। ਕੋਈ ਗੱਲ ਕੋਈ ਚੱਕਰ ਨਹੀਂ ਪੁੱਤ, ਨਹੀਂ ਤੁਸੀਂ ਦੇਣੇ ਨਾ ਦਿਓ, ਤੁਸੀਂ ਉੱਦਾਂ ਬੰਦਾ ਜਵਾਬ ਦੇ ਦੇ ਵੀ ਨਹੀਂ ਸਾਡੇ ਕੋਲ ਆ ਕੇ, ਚਾਹੇ ਨਹੀਂ ਦੇ ਸਕਦੇ, ਤੇ ਬਿਨਾਂ ਐਵੇਂ ਦੱਸੇਗੀ ਤੇ ਕੋਈ ਨਹੀਂ। ਗਾਂਹ ਫਿਰ ਜਦੋਂ ਕੰਮ ਬਾਅਦ ਚ ਤੁਹਾਡੇ ਕੋਲ ਚ ਰਹਿਣਾ ਪੈਣਾ, ਫਿਰ ਦੇਖਾਂਗੇ ਅਸੀਂ ਕੀ ਮੰਨ। ਪਰੇ ਯਾਰ ਤੇਰੀਆਂ ਅੱਗੇ ਦੋ ਲੁੰਜੀਆਂ ਹੀ ਐ ਵੀ ਭਾ ਫੇਰ ਕਰ ਲਈ ਖਰਾਬ, ਮਾਂ ਮਾਂ ਬਣਾ ਕੇ ਦਿੱਤੀ ਤੈਨੂੰ।
लड़की था एक वो ऊपर रखा था आपने।
ਹਾਂ ਚਾਬੀਆਂ ਪਾਨੇ ਪੂਰੇ ਰੱਖਿਆ ਕਰ। ਹੋ ਜੋ ਸਹੀ। ਦੱਸ ਕੁਛ ਇਹਦੇ ਬਾਰੇ ਮਿਸਤਰੀ ਨੂੰ ਪੁੱਛ।
ਇਹ ਮਿਸਤਰੀ ਨੂੰ ਪੁੱਛੋ ਹੁਣ।
ਸਹੀ ਹੈ ਡਾਕਟਰ ਵਾ।
मिस्त्री, ये आदमी क्या चलाता है क्रेन को, क्या करता है?
ਮੱਥਾ ਤੇ ਟੇਕੀਦਾ ਵਾ ਯਾਰ।
हैं?
पहले ऐसा चालू करके देख ले, पहले चालू करके देख ले।
ਹੱਥ ਦਿਖਾ ਆਪਣੇ ਤੂੰ,
है ना?
ਹੱਥ ਹੀ ਮਾੜੇ ਆ ਤੇਰੇ ਤੇ, ਹੱਥ ਲਾਉਂਦਾ ਤਾਂ ਹੀ ਖਰਾਬ ਹੋ ਜਾਂਦੀ।
चलो पकड़ो।
ਚੱਲ
ये हटा, ये हटा।
ਮਿਸਤਰੀ ਫੋਨ ਪਕੜ ਲਓ।
चलो रहने दे उधर।
ਕਿਸਕਾ ਉਹ ਗੰਡਾ ਬੰਦੇ ਵੇਖ ਲੋ, ਇਹਨੂੰ ਤੇ ਲਾਲਾ ਵੇਲਾ।
ਕਿੱਥੇ ਚੱਲ?
ਕਿੱਥੇ ਚੱਲ ਚਬਾੜਾ।
बोल्ट किधर है?
ਵੋਲਟ ਵੀ ਇਧਰ ਹੀ ਆ।
ਨਹੀਂ ਨਹੀਂ ਨਹੀਂ, ਉਹਨਾਂ ਚੁੱਕਿਆ ਸਾਲਾ, ਸੁੱਟ ਦੇਣੀ ਹੈ। ਸਮੀ ਬਦਮਾਸ਼,
ਦੇਵ ਦੇ ਦੇਵ ਦੀ
ਸਮੀ ਬਦਮਾਸ਼। ਮਾਮਾ ਦੋ ਜਾਣੇ ਚੁੱਕਣ ਮੈਂ ਕੱਲਾ ਚੁੱਕ ਕੇ ਰੱਖ ਦਿੰਦਾ ਰਿਹਾ ਜੇ ਮੈਂ ਜਵਾਨ ਹੁੰਦਾ ਸੀ। ਉਧਰ ਆਇਆ ਦੂਜੀ ਕ੍ਰੇਨ ਦਾ ਵੀ ਕੰਮ, ਬੰਦੇ ਸਾਰੇ ਹੀ ਲੱਗੇ ਇੱਧਰ। ਖਲਾਰਾ ਦੇਖੋ ਪਾ ਤੇਰੀ ਕ੍ਰੇਨ ਚ ਖਲਾਰਾ ਹੀ ਬੜਾ।
उठा के इस पे ले। हाँ हाँ, आते आते। कवर ला, कवर ला।
ਆਜੋ ਜੂ ਸਹੀ।
दो बोल ला इसका।
ਓ ਬਦਮਾਸ਼। ਲੋ ਵੀ ਮਿੱਤਰੋ, ਇੱਧਰ ਵੀ ਸਾਰਾ ਕੰਮ ਚੱਲਦਾ ਡੀਜਿਆਂ ਦੇ ਸਿਰ ਤੇ, ਬੜਾ ਤੇਲ ਖਾਂਦੇ ਤੇ ਏਸੀ ਉਸੀ ਬੈਟਰੀਆਂ ਕੂਲਰਾਂ ਜੋ ਵੀ ਸਭ ਕੁਝ ਲਾਈਟ ਲੂਟ ਸਾਰੀ ਇਹਨਾਂ ਦੇ ਸਿਰ ਤੇ ਚੱਲਦੀ, ਬੱਤੀ ਨਹੀਂ ਆਉਂਦੀ। ਲੋ ਵੀ ਮਿੱਤਰੋ, ਕੈਮਰਾ ਲੱਗੇ ਲਾਉਣ। ਡਰ ਲੱਗਦਾ ਡਰ? ਐ ਇੰਨੀਆਂ ਚੌਰੀਆਂ ਚੌਰੀਆਂ, ਆਹੋ ਚੌਰੀਆਂ ਚੌਰੀਆਂ ਪਾਉਣ ਦੀ ਕੀ ਲੋੜ। ਪਾ ਦੇ ਪਾ ਦੇ, ਹੁਣ ਕੁਝ ਨਹੀਂ। ਇੱਕ ਉਧਰ ਦੀ ਕੱਢ ਦੇ, ਇੱਕ ਉਧਰ ਦੀ ਕੱਢ ਦੇ ਯਾਰ। ਇਧਰੋਂ ਪਰਿਓਂ ਦੀ ਕੱਢ ਕੇ ਵਿੱਚ ਥੱਲਿਓਂ ਦੀ ਫੜ ਲਾ। ਅਰੇ ਕਰ ਦੋਵੇਂ ਕਰੇਨਾਂ ਚੱਲਣ ਦੀਆਂ, ਦੋਵੇਂ ਕਰੇਨਾਂ ਨਾਲ ਲਾਉਣਾ। ਬਸ ਬਸ। ਲੋ ਵੀ ਮਿੱਤਰੋ, ਚੁੱਕ ਲਿਆ ਦੋਵੇਂ ਕਰੇਨਾਂ ਨਾਲ ਕੈਮਰਾ।
ਸ਼ਮੀ ਬਦਮਾਸ਼। ਬਸ ਓਏ ਆਪ ਲੈ ਸਾਲਾ ਸਮਾਨ ਨੂੰ ਲਾਉਣਾ ਹੀ ਆ। ਬ੍ਰੇਕ ਖੁੱਲੀ ਇਹਦੀ। ਅਰੀਆ ਵੀ ਕਰ ਨਾਲ, ਅਰੀਆ ਕਰ। ਸ਼ਮੀ ਤੂੰ ਛੱਤਰ ਖਾ ਲੈਣੇ ਮੇਰੇ ਤੋਂ ਓਏ, ਤੂੰ ਬਦਮਾਸ਼ ਬਣਾ ਦੇਣਾ ਤੈਨੂੰ। ਉਹ ਸਾਡੀ ਸਾਰੀ ਟੀਮ ਖਲੋਤੀ, ਕੰਗਾਰੂ ਟੀਮ। ਲੋ ਵੀ ਹੁਣ ਇਹਦਾ ਕੈਮਰਾ ਬਣਾ ਬਿਠਾਉਣਾ ਉੱਥੇ ਰੂਟਰ ਸੀਲ, ਲੂਟਰ ਸੀਲ ਤੇ ਕੈਮਰਾ ਬਿਠਾਉਣਾ ਦਾ ਲੂਟਰ ਸੀਲ। ਇਹ ਆਏ ਦਿੱਲੀੋਂ ਲੈ ਕੇ ਆਏ ਕੰਮ। ਇਹ ਹੁਣ ਜਾਣੇ ਬਾਲਾਘਾਟ ਅੰਮ੍ਰਿਤਪਾਲ ਕੋਲ। ਤਕੜਾ ਹੋਇਆ ਕਹਿ ਦਿੰਨੇ ਮੁੰਡੇ ਨੂੰ ਵੀ ਆਉਣ ਦੇ ਸਿੰਘਾਂ ਤੇਰਾ ਬੜਾ ਝੂਲਾ ਵਾਇਆ ਨਾ। ਉਹ ਗੱਡੀਆਂ ਬੜੇ ਚਿਰ ਦੀਆਂ ਖਲੋਤੀਆਂ ਭੰਗਾਰ ਤੇ ਲੈ ਕੇ ਚੱਲੇ ਇਹਨਾਂ ਨੂੰ ਇੱਕ ਦੂਜੀ ਕੰਪਨੀ ਦੀਆਂ। ਬਾਲਾਘਾਟ ਚੱਲੇ ਜਿੱਥੋਂ ਆਪਾਂ ਆਪਣੀ ਕ੍ਰੇਨ ਲੈ ਕੇ ਆਉਣੇ ਸੀ। ਇਹ ਤੇ ਉਹ ਜਿਹੜਾ ਦੋਵੇਂ ਬਾਲਾਘਾਟ ਜਾਣਗੇ। ਬਾਲਾਘਾਟ ਤੋਂ ਫਿਰ ਇਹ ਉੱਥੋਂ ਕ੍ਰੇਨ ਲੋਡ ਕਰਕੇ ਤੇ ਜਾਣਗੇ ਆਗਰਾ। ਆਗਰਾ ਨਹੀਂ, ਗਵਾਲੀਅਰ, ਗਵਾਲੀਅਰ ਜਾਣਗੇ। ਉਹ ਉਂਗਲਾਂ ਵਾਲਾ ਬਾਬਾ, ਉਂਗਲਾਂ ਵਾਲਾ ਬਾਬਾ ਓਏ ਉਸੇ ਹੱਥ ਨਾਲ ਕਰਦਾ ਹੀ ਹੈਂ ਚੀਮਾ ਬਾਈ, ਉਂਗਲਾਂ ਵਾਲਾ ਬਾਬਾ।
ਚੀਮਾ ਬਾਈ, ਚੀਮਾ ਬਾਈ। ਹੂੰ ਫੂਕਾਂ ਮਾਰ ਕੇ ਠੰਡੀਆਂ ਠੰਡੀਆਂ ਹੁੰਦੀਆਂ,
ਇੱਕ ਏਸੀ ਲੈਣਾ ਪੈਣਾ ਹੋਰ, ਇੱਕ ਏਸੀ ਲੈਣਾ ਪੈਣਾ ਇਹਦੀਆਂ ਉਂਗਲਾਂ ਤੇ
ਠੰਡੀਆਂ ਹੁੰਦੀਆਂ ਫੂਕਾਂ ਮਾਰਦਾ ਆਈ।
ਠੰਡੀਆਂ ਠੰਡੀਆਂ ਰਹਿਣ। ਏਸੀ ਲੈਣਾ ਪੈਣਾ, ਪੱਖਾ ਲਾਉਣਾ ਪੈਣਾ ਤੇਰੇ ਇੱਥੇ, ਇੱਥੇ ਗਲੇ ਤੇ ਬੰਨਣਾ
ਨਾਲ ਪੱਖਾ ਜਿਹਾ ਫੜ ਕੇ ਰੱਖਣਾ ਪੈਣਾ।
ਓਦਾਂ ਐਵੇਂ ਓਦਾਂ ਲੋਲੀਪੌਪ ਵਾਂਗੂ ਮੂੰਹ ਚ ਪਾ ਕੇ ਠੰਡੀ ਹੋ ਜਾਏਗੀ।
ਪੈਣਾ ਐ ਉਹਦਾ ਗਾੜੀ ਕਰਨਾ।
ਆ ਬਾਹਾਂ ਲਾ ਲਈ।
ਉਹ ਏਦਾਂ ਨੀ ਬੋਲਣਾ।
ਨੋ ਟਾਕਿੰਗ। ਓ ਹੋ ਹੋ, ਇਹ ਸਾਡਾ ਸੋਹਣਾ ਸਾਹਿਬ, ਸੋਹਣਾ ਸਾਹਿਬ ਸੀਤਲ, ਸੋਹਣਾ ਸਾਹਿਬ, ਸੋਹਣਾ ਸਾਹਿਬ ਸੀਤਲ, ਸੀਤਲ ਸਾਹਿਬ ਓਕੇ। ਤੁਸੀਂ ਕਾਹਤੋਂ ਲੜੀ ਜਾਂਦੇ? ਕੀ ਚੱਕਰ ਪੈ ਗਿਆ ਤਾਂ?
ਹੁਣ ਆਂਦਾ ਮੇਰੇ ਕੋਲ ਘਰ ਇਹ ਡੇਢ ਕਿਲੋ ਭੁੱਕੀ ਪਈ ਤੈਨੂੰ।
ਓਏ ਇਹਦਾ ਨੀ ਗੱਲ, ਨਸ਼ੇ ਦੀਆਂ ਨੀ ਗੱਲ ਕਰਨੀ, ਨਸ਼ੇ ਦੇ ਨਸ਼ਾ ਪੱਤੇ ਦੀ ਗੱਲ ਕਰ।
ਉਦੋਂ ਆਣ ਕਹਿੰਦਾ ਸੀ ਤਿੰਨ ਤਰ੍ਹਾਂ ਦੀ ਸ਼ਰਾਬ ਕੱਢੀ।
ਫੌਜ ਲੱਗੀ ਆ ਕੰਮ ਤੇ ਜੀ, ਟਾਈਮ ਹੋ ਗਿਆ ਅੱਠ ਵੱਜ ਗਏ। ਫੌਜ ਲੱਗੀ ਕੰਮ ਤੇ ਆਪਣੀ, ਤੇ ਆਪਾਂ ਹੁਣ ਜਾਣਾ ਰੂਮ। ਇਹ ਸ਼ਮੀ ਬਦਮਾਸ਼ ਕ੍ਰੇਨ 'ਚ ਬੈਠਾ, ਸ਼ਮੀ ਬਦਮਾਸ਼, ਸ਼ਮੀ ਬਦਮਾਸ਼, ਹਾਏ ਦੀਨਾ ਨਹੀਂ ਇੱਥੋਂ, ਕਾਲਾ ਹੀ ਦੀਨਾ। ਸ਼ਮੀ ਬਦਮਾਸ਼। ਚੱਲਦੇ ਹਾਂ ਆਪਾਂ ਇਹਦਾ ਕੈਮਰਾ ਬਿਠਾ ਕੇ ਫਿਰ ਰੂਮ 'ਚ, ਫਿਰ ਜਾ ਕੇ ਰੋਟੀ ਰੋਟੀ ਬਣਾਵਾਂਗੇ, ਫਿਰ ਤੁਹਾਨੂੰ ਮਿਲਾਂਗੇ। ਤਦ ਤੱਕ ਲਈ ਬਣੇ ਰਹੋ ਆਪਣੇ ਨਾਲ। ਨਾਲ ਕੀ ਬਹਾਨਾ, ਬਸ ਬਲੌਗ ਕਰਦੇ ਹਾਂ ਆਪਾਂ ਇੱਥੇ ਖਤਮ। ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਵੱਧ ਤੋਂ ਵੱਧ। ਹੁਣ ਆਪਣੇ ਬਲੌਗ ਲੋਕ ਘੱਟ ਵੇਖਣ ਪਏ, ਘੱਟ ਗਈ ਗਿਣਤੀ ਥੋੜੀ ਥੋੜੀ, ਥੋੜਾ ਹੋਰ ਵਧਾਓ। ਤੇ ਮਿਲਦੇ ਆਪਾਂ ਨੈਕਸਟ ਬਲੌਗ। ਓਕੇ। ਲਓ ਵੀ ਮਿੱਤਰੋ, ਸਾਡੀ ਕੰਪਨੀ ਇਦਾਂ ਦੇ ਵੀ ਕੰਮ ਕਰਦੀ ਆ ਕਿ ਇੱਕ ਟੇਲਰ ਨੂੰ ਦੂਜੇ ਟੇਲਰ ਤੇ ਲੋਡ ਕਰਕੇ ਘੱਲਣਾ। ਉਹਦੇ ਨਾਲੋਂ ਘੋੜਾ ਖੋਲਤਾ, ਉਹ ਸਾਹਮਣੇ ਲੱਗਾ, ਇਹਦੇ ਨਾਲੋਂ ਉੱਤੇ ਉੱਤੇ ਲੋਡ ਕਰ ਦੇਣਾ, ਇਹ ਸਿੱਧਾ ਉੱਤੇ ਜਾਊਗਾ ਹੁਣ ਬਾਲਾਘਾਟ।